ਕੀ ਹਾਲ ਚਾਲ ਆ? ਗੱਲ ਕਰਨ ਲੱਗੇ ਆ ਨਾ ਆਪਾਂ, ਹਾਈ ਕੋਰਟ ਦੇ ਵਕੀਲ ਆ ਸਿਮਰਜੀਤ ਸਿੰਘ ਬਲਾਸੀ, ਠੀਕ ਆ। ਉਹ ਨਾ ਬੰਦੀ ਸਿੰਘਾਂ ਦਾ ਕੇਸ ਲੜਦੇ ਆ ਅਤੇ ਹੋਰ ਆਪਣੇ ਜਾਣੀ ਕਿ ਕੌਮ ਵਾਲੇ ਕੇਸ ਸਾਰੇ ਹੀ ਲੜਦੇ ਆ, ਕੋਈ ਨਾ ਕੋਈ ਜਿੱਦਾਂ ਉਹਨਾਂ ਦੀ ਚੱਲਦਾ, ਕਹਿਣ ਦਾ ਮਤਲਬ ਜੋ ਵੀ ਉਹਨਾਂ ਤੋਂ ਹੁੰਦਾ ਉਹ ਕਰਦੇ ਆ ਕੌਮ ਲਈ। ਆਹ ਹੜ੍ਹਾਂ ਵਾਲੇ ਪਰਿਵਾਰਾਂ ਲਈ ਵੀ ਕੇਸ ਲੜਨ ਲੱਗੇ ਆ। ਅਤੇ ਉੱਥੇ ਹਾਈ ਕੋਰਟ 'ਚ ਵਕੀਲਾਂ ਦਾ ਝੁੰਡ, ਜਿਹਨੂੰ ਝੁੰਡ ਕਹਿੰਦੇ ਹੁੰਦੇ ਆ, ਗਿੱਦੜ ਝੁੰਡ 'ਚ ਆ ਜਾਂਦੇ ਆ, ਝੁੰਡ 'ਚ ਇਕੱਠੇ ਹੋ ਕੇ ਅਤੇ ਉਹਦੇ 'ਤੇ ਹਮਲਾ ਕੀਤਾ। ਗੁਰੂ ਦਾ ਸਿੰਘ ਆ ਉਹ, ਦਮਾਲਾ ਸਜਾਇਆ ਸੀ, ਉਹਦਾ ਦਮਾਲਾ ਲਾਹ ਦਿੱਤਾ। ਦਮਾਲਾ ਲਾਹ ਕੇ ਉਹਨੂੰ ਮੁੜ ਕੇ ਉਲਟਾ ਉਹਦਾ ਉੱਥੇ ਚੌਂਕੜੀ ਮਾਰ ਕੇ ਬਹਿ ਗਏ, ਠੀਕ ਆ। ਗੁਰੂ ਦਾ ਸਿੰਘ ਸੀਗਾ, ਜਦੋਂ ਉੱਤੇ ਹਮਲਾ ਕੀਤਾ ਚੌਂਕੜੀ ਮਾਰ ਕੇ ਬਹਿ ਗਿਆ। ਉਲਟਾ ਉਹਨੂੰ ਹੀ ਪੁਲਿਸ ਨੂੰ ਫੜਾ ਦਿੱਤਾ। ਪੁਲਿਸ ਨੇ ਵੀ ਉਹਦੇ ਨਾਲ ਗਲਤ ਸਲੂਕ ਕੀਤਾ। ਉਸ ਤੋਂ ਬਾਅਦ ਉਹ ਜੇਲ੍ਹ 'ਚ ਲੈ ਗਿਆ, ਠੀਕ ਆ। ਜੇਲ੍ਹ 'ਚ ਲਿਜਾਣ ਤੋਂ ਬਾਅਦ ਜਦੋਂ ਉਹਨਾਂ ਦੀ ਜ਼ਮਾਨਤ ਹੋਈ, ਉਹਨਾਂ ਨੇ ਦਮਾਲਾ ਨਹੀਂ ਸਜਾਇਆ। ਪੱਤਰਕਾਰ ਨੇ ਵੀ ਕਿਹਾ ਉਹਨਾਂ ਨੂੰ ਵੀ ਸਿਰ ਢੱਕ ਲਓ, ਦਮਾਲਾ ਸਜਾ ਲਓ। ਉਹ ਕਹਿੰਦਾ ਨਹੀਂ ਵੀ ਹੁਣ ਮੈਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਮੈਂ ਦਮਾਲਾ ਨਹੀਂ ਸਜਾਉਣਾ, ਠੀਕ ਆ। ਉਹਨਾਂ ਨੇ ਨਾ ਉਹੀ ਘਟਨਾ ਨੇ ਉਹਨਾਂ ਨੂੰ ਇੰਨਾ ਅੰਦਰੋਂ ਕਮਜ਼ੋਰ ਕਰਤਾ, ਹਰਟ ਕੀਤਾ ਕਿ ਉਹਨਾਂ ਦੇ ਦਿਮਾਗ 'ਚ ਥੋੜ੍ਹਾ ਥੋੜ੍ਹਾ ਟੈਨਸ਼ਨ ਲੈ ਗਿਆ। ਕਹਿਣ ਦਾ ਮਤਲਬ ਤਾਂ ਕਰਕੇ ਉਹਨਾਂ ਦੇ ਦਿਮਾਗ 'ਤੇ ਇੰਨਾ ਦੂਆ ਲੋਡ ਆ ਕਿ ਉਹ ਕਹਿਣ ਦਾ ਮਤਲਬ ਹੋਰ ਤਰ੍ਹਾਂ ਹੀ ਕਰਨ ਲੱਗ ਪਏ, ਹੈ ਨਾ। ਜੇ ਸ਼ਾਇਦ ਉਹਨੂੰ ਜਦੋਂ ਜੇਲ੍ਹ 'ਚੋਂ ਛੁੱਟਿਆ ਸੀ, ਆਪਣੀ ਕੌਮ ਸਾਰੀ ਇਕੱਠੀ ਹੋ ਕੇ ਜਾਂਦੀ ਉਹਦੇ ਮੂਹਰੇ, ਕਹਿਣ ਦਾ ਮਤਲਬ ਉਹਨੂੰ ਪਿਆਰ ਮਿਲਦਾ, ਸ਼ਾਇਦ ਉਹਦੇ 'ਤੇ ਇੰਨਾ ਲੋਡ ਨਾ ਪੈਂਦਾ। ਕੋਈ ਨਹੀਂ ਗਿਆ ਆਪਣੇ 'ਚੋਂ ਵੀ, ਗਲਤੀ ਆਪਣੀ ਵੀ ਹੈਗੀ ਆ, ਚੱਲ ਮੈਂ ਵੀ ਵਿੱਚ ਹੀ ਹਾਂ, ਸਾਰੇ ਕੋਈ ਨਹੀਂ ਗਿਆ, ਯਾਨੀ ਕਿ ਜਾਣਾ ਚਾਹੀਦਾ ਸੀਗਾ। ਉਹਨੂੰ ਸ਼ਾਇਦ ਮਹਿਸੂਸ ਹੁੰਦਾ ਕਿ ਕੌਮ ਮੇਰੇ ਨਾਲ ਹੀ ਆ, ਠੀਕ ਆ, ਵੀ ਮੈਨੂੰ ਇੱਦਾਂ ਦਿਮਾਗ ਥੋੜ੍ਹਾ ਜਿਹਾ ਰਿਲੈਕਸ ਹੋ ਜਾਂਦਾ, ਪਰ ਨਹੀਂ, ਉਹ ਲੁਧਿਆਣੇ ਨੂੰ ਮੁੱਲਾਂਪੁਰ ਜਾਂਦੇ ਪਏ ਸੀ ਕਿਤੇ, ਗੱਡੀ 'ਚੋਂ ਉਤਰ ਗਏ ਅਤੇ ਉਸ ਤੋਂ ਬਾਅਦ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਸਿੰਘ ਮਿੰਟੂ ਭਾਜੀ, ਠੀਕ ਆ, ਉਹਨਾਂ ਨੂੰ ਲੈ ਕੇ ਆਏ। ਉੱਥੇ ਵੀ ਉਹ ਹੋਰ ਹੀ ਗੱਲਾਂ ਕਰੀ ਜਾਂਦੇ ਆ। ਇਸ ਕਰਕੇ ਆਪਣੇ 'ਤੇ ਇੰਨੇ ਹਮਲੇ ਆ ਨਾ, ਇੰਨੇ ਹਮਲੇ ਆ ਆਪਣੇ ਸਿੱਖ ਕੌਮ 'ਤੇ, ਇਹ ਹਰੇਕ ਸਾਈਡੋਂ ਆਪਾਂ ਨੂੰ ਢਾਹ ਲਾਉਂਦਾ। ਮੈਂ ਕਹਿੰਦਾ ਹੁਣ ਤੱਕ ਕੋਈ ਬਿਆਨ ਨਹੀਂ ਆਇਆ ਕਿਸੇ ਦਾ ਵੀ, ਆਪਣੇ ਸਿੰਘਾਂ ਦਾ ਵੀ। ਉਹਦੇ ਨਾਲ ਖੜ੍ਹਨਾ ਚਾਹੀਦਾ ਸੀ, ਉਹਦੇ ਦਿਲ ਨੂੰ ਹੌਸਲਾ ਹੁੰਦਾ ਕਿ ਮੇਰੇ ਨਾਲ ਖੜ੍ਹੇ ਆ। ਉਹਨੇ ਮਾੜਾ ਕੰਮ ਕਿਹੜਾ ਕੀਤਾ? ਉਹਦੀ ਗਲਤੀ ਕੀ ਆ? ਉਹਦੀ ਗਲਤੀ ਇਹ ਆ ਕਿ ਉਹ ਬੰਦੀ ਸਿੰਘਾਂ ਦੇ ਕੇਸ ਲੜਦਾ ਵਾ, ਉਹ ਪੰਜਾਬ ਲਈ ਖੜ੍ਹਦਾ ਵਾ, ਨਾਲ ਖੜ੍ਹਨਾ ਚਾਹੀਦਾ ਉਹਦੇ। ਅਤੇ ਜਿਨ੍ਹਾਂ ਨੇ ਉਹਦਾ ਦਮਾਲਾ ਲਾਹਿਆ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਕੌਮ ਨੂੰ ਇਕੱਠੇ ਹੋਣਾ ਚਾਹੀਦਾ। ਸਿਸਟਮ ਨੇ ਢਾਹ ਲਾਈ ਆ ਸਿੱਖ ਕੌਮ ਨੂੰ, ਪੰਜਾਬ ਨੂੰ, ਠੀਕ ਆ। ਲੋਕ ਸੋਚਦੇ ਹੋਣੇ ਵੀ ਮੈਨੂੰ ਇੰਨੀਆਂ ਗੱਲਾਂ ਦਾ ਕਿੱਦਾਂ ਪਤਾ, ਠੀਕ ਆ। ਮੈਂ ਕਿਹੜਾ ਕਿਤਾਬਾਂ ਪੜ੍ਹੀਆਂ? ਨਹੀਂ, ਕਿਤਾਬਾਂ ਨਹੀਂ ਪੜ੍ਹੀਆਂ, ਪਰ ਮੈਂ ਦੀਪ ਸਿੱਧੂ ਬਾਈ ਦੀ ਇਕੱਲੀ ਇੱਕ ਇੱਕ ਇੰਟਰਵਿਊ ਸੁਣੀ ਆ, ਇੱਕ ਇੱਕ ਸੁਣੀ ਆ। ਜਿਹੜਾ ਬੰਦਾ ਸੁਣ ਲਵੇ ਨਾ, ਉਹਨੂੰ ਇੰਨਾ ਕੁ ਪਤਾ ਲੱਗ ਜਾਂਦਾ ਕਿ ਜਿਹੜੀ ਸਰਕਾਰ ਨੇ ਪੰਜਾਬ ਤੋਂ ਨਹੀਂ, ਦਿੱਲੀ ਤੋਂ ਚੱਲਣਾ, ਉਹ ਪੰਜਾਬ ਦਾ ਕਦੇ ਭਲਾ ਨਹੀਂ ਕਰ ਸਕਦੇ। ਜਿਹੜੇ ਬੰਦੇ ਉੱਥੇ ਵਾਲੇ ਆ, ਉਹ ਪੰਜਾਬ ਬਾਰੇ ਕਦੇ ਚੰਗਾ ਨਹੀਂ ਸੋਚ ਸਕਦੇ। ਇਸ ਕਰਕੇ ਸਤਿ ਸ਼੍ਰੀ ਅਕਾਲ ਮਿੱਤਰੋ ਸਾਰਿਆਂ ਨੂੰ।